ਸਾਧ ਹੈ, ਸਮੰਗਲ ਸਲਾਮ ਹੈ, ਦੈਵਲ ਕਾਮ ਹੈ, ਨਿਰਮਾਨ ਸਰੂਪ ਹੈ, ਕਾਲ ਹੈ, ਰੂਪ ਹੈ।
ਮਾਰਨਿੰਗ ਹੋ ਚੁੱਕੀ ਹੋਈ ਹੈ, ਤੁਰਨ ਲੱਗੇ ਹੁਣ ਅਸੀਂ ਗੁਰਦੁਆਰਾ ਹੇਮਕੁੰਟ ਸਾਹਿਬ ਜੋਸ਼ੀਮਠ। ਹਾਂਜੀ, ਅਸੀਂ ਰਾਤ ਰੁਕੇ ਸੀ ਗੁਰਦੁਆਰਾ ਜੋਸ਼ੀਮਠ ਹੇਮਕੁੰਟ ਸਾਹਿਬ ਚਮੋਲੀ, ਤੇ ਅਸੀਂ ਹੁਣ ਜਾ ਰਹੇ ਹਾਂ ਜੀ ਗੁਰਦੁਆਰਾ ਗੋਬਿੰਦ ਘਾਟ, ਤੇ ਉੱਥੋਂ ਅਸੀਂ ਪੈਦਲ ਯਾਤਰਾ ਸ਼ੁਰੂ ਕਰਾਂਗੇ। ਬਾਬਾ ਜੀ ਬੋਲੇ ਸੋਨਿਆ। ਹਾਂਜੀ, ਅਸੀਂ ਜੋਸ਼ੀਮਠ ਤੋਂ ਤੁਰ ਪਏ ਹੋਏ ਹਾਂ ਤੇ ਪੰਜ ਸਾਢੇ ਪੰਜ ਦਾ ਟਾਈਮ ਹੋ ਚੁੱਕਿਆ ਹੋਇਆ ਹੈ ਸੁਬਾਹ ਦੇ, ਤੇ ਜੋਸ਼ੀਮਠ ਰਾਤ ਸਟੇ ਕੀਤਾ ਸੀ ਤੇ ਹੁਣ ਅਸੀਂ ਜਾ ਰਹੇ ਹਾਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ। ਤੇ ਜੋਸ਼ੀਮਠ ਤੋਂ ਜਦੋਂ ਆਪਾਂ ਐਂਟਰ ਕਰਦੇ ਹਾਂ ਜੋਸ਼ੀਮਠ ਸਿਟੀ ਵਿੱਚ, ਤੇ ਉਦੋਂ ਇੱਕ ਵੀ ਸਿਟੀ ਦਾ ਐਂਟਰ ਕਰਦੇ ਹਾਂ ਨਾ, ਇੱਧਰ ਵਾਲੀ ਸਾਈਡ ਤੋਂ ਰਾਈਟ ਸਾਈਡ ਨੂੰ ਮੁੜ ਜਾਂਦਾ ਤੇ ਇੱਕ ਲੈਫਟ ਸਾਈਡ ਨੂੰ ਥੋੜ੍ਹਾ ਜਿਹਾ ਰਸਤਾ ਮੁੜ ਜਾਂਦਾ ਏ। ਤੇ ਜੇ ਤੁਸੀਂ ਰਾਈਟ ਸਾਈਡ ਦਾ ਗੋਬਿੰਦ ਘਾਟ ਸਿੱਧਾ ਜਾਣਾ ਚਾਹੁੰਦੇ ਹੋ ਹਨਾ, ਉਧਰ ਨੂੰ ਜਾ ਸਕਦੇ ਹੋ, ਤੇ ਜੇ ਜੋਸ਼ੀਮਠ ਹੀ ਜਾਣਾ ਤੁਸੀਂ, ਫਿਰ ਤੁਸੀਂ ਲੈਫਟ ਸਾਈਡ ਵਾਲਾ ਰਸਤਾ ਸਿੱਧਾ। ਤੇ ਅਸੀਂ ਜੋਸ਼ੀਮਠ ਨਾ ਰਾਤ ਰੁਕੇ ਸੀਗੇ, ਤੇ ਇਸ ਲਈ ਫਿਰ ਅਸੀਂ ਲੈਫਟ ਵਾਲਾ ਜਿਹੜਾ ਸਿਟੀ ਦੇ ਵਿੱਚ ਹਨਾ ਰਸਤਾ ਐਂਟਰ ਹੁੰਦਾ ਹੈ, ਖੱਬੇ ਪਾਸੇ ਹੀ ਤੁਹਾਨੂੰ ਗੁਰਦੁਆਰਾ ਸਾਹਿਬ ਜੋਸ਼ੀਮਠ ਦਾ ਗੁਰਦੁਆਰਾ ਸਾਹਿਬ ਤੁਹਾਨੂੰ ਦਿਖ ਜੇਗਾ, ਤੇ ਦੇਖ ਸਕਦੇ ਹੋ ਅਸੀਂ ਤੁਰ ਪਏ ਹੋਏ ਹਾਂ। ਗਾਇਸ, ਅਸੀਂ ਹੁਣ ਵਿਸ਼ਨੂੰ ਪ੍ਰਯਾਗ ਵਾਲੀ ਸਾਈਡ ਪਹੁੰਚਣ ਵਾਲੇ ਹਾਂ ਤੇ ਗੰਗਾ ਰਿਵਰ ਨਾਲ ਨਾਲ ਜਾਂਦੇ ਹੀ ਹੈ, ਠੰਡਾ ਠੰਡਾ ਪਾਣੀ ਹੈ ਬਹੁਤ ਜ਼ਿਆਦਾ। ਤੇ ਜਿਵੇਂ ਹੀ ਅਸੀਂ ਨੀਚੇ ਨੂੰ ਆਏ ਆ ਨਾ, ਬਹੁਤ ਜ਼ਿਆਦਾ ਟੈਂਪਰੇਚਰ ਲੋ ਹੋ ਗਿਆ, ਠੰਡ ਵੱਧ ਗਈ ਹੋਈ ਹੈ, ਕਿਉਂਕਿ ਜਿਹੜੀ ਸਨੋ ਹੈ ਨਾ ਉਹ ਖੁਰ ਖੁਰ ਕੇ ਆਉਂਦੀ ਹੈ। ਦੇਖੋ, ਉੱਤਰਾਖੰਡ ਵਿੱਚ ਗੰਗਾ, ਯਮੁਨਾ, ਭਾਗੀਰਥੀ ਅਤੇ ਅਲਕਨੰਦਾ ਨਦੀਆਂ ਦਾ ਆਪਸ ਵਿੱਚ ਸੰਗਮ ਹੁੰਦਾ ਕਿਤੇ ਕਿਤੇ, ਅਤੇ ਇੱਦਾਂ ਹੀ ਜੋ ਆਪਣੇ ਨਾਲ ਨਦੀ ਜਾਂਦੀ ਹੈ ਉਹਦਾ ਵੀ ਕਿਤੇ ਨਾ ਕਿਤੇ ਸੰਗਮ ਹੁੰਦਾ।
ਸਟਾਰਟ ਕਰ ਲੈ।
ਕਿੱਧਰ ਚਲੀ ਮੁੰਡਿਆ? ਇੱਥੋਂ ਮੁੜਨਾ ਸੀ, ਅੱਗੇ ਆ ਗਏ। ਉਹ ਜਿਹੜਾ ਪੁਲ ਟੁੱਟਾ ਸੀਗਾ ਉਹ ਬਣਿਆ ਹੋਇਆ ਹੁਣ। ਉਹ ਰਿਹਾ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਪਾਰਕਿੰਗ। ਸਾਡੇ ਨਾਲ ਦੇ ਗੋਬਿੰਦ ਘਾਟ ਵਾਲੀ ਸਾਈਡ ਮੁੜੇ ਨਹੀਂ, ਬਦਰੀਨਾਥ ਵਾਲੀ ਸਾਈਡ ਗਏ ਚਲੇ। ਹੁਣ ਅਸੀਂ ਵੇਟ ਕਰਦੇ ਪਏ ਹਾਂ। ਆ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਗੋਬਿੰਦ ਘਾਟ ਤੇ ਨੀਚੇ ਪਾਰਕਿੰਗ ਤੇ ਲਗਾਵਾਂਗੇ ਲੰਗਰ ਵਗੈਰਾ ਛਕ ਕੇ ਤੇ ਬੈਗ ਜਮ੍ਹਾਂ ਕਰਵਾ ਕੇ। ਤੇ ਪਾਰਕਿੰਗ ਇੱਥੇ ਨਹੀਂ ਲਗਾਣੀ, ਪਾਰਕਿੰਗ ਥੋੜੀ ਜਿਹੀ ਅੱਗੇ, ਕਿਉਂਕਿ ਬਾਈਕ ਦੋ ਦੋ ਕਿਲੋਮੀਟਰ ਅੱਗੇ ਚੱਲ ਜਾਂਦੀ, ਇਸ ਲਈ ਅੱਗੇ ਹੀ ਲਗਾਵਾਂਗੇ।
ਹੂੰ ਆਇਓ।
ਇਹ ਵਾਲਾ ਪੁਲ ਟੁੱਟ ਗਿਆ ਹੋਇਆ ਸੀਗਾ ਆ ਦੋ ਕੁ ਮਹੀਨੇ ਪਹਿਲਾਂ, ਹੁਣ ਨਵਾਂ ਪੁਲ ਬਣਾਇਆ ਏ ਤੇ ਉਹ ਦੂਰ ਏ ਥੋੜੀ ਜਿਹੀ।
ਉੱਤੋਂ ਦੀ ਆਇਓ, ਉੱਤੋਂ ਦੀ ਆਇਓ।
ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਹੇਮਕੁੰਡ ਗੋਬਿੰਦ ਘਾਟ। ਗਠੜੀ ਘਰ ਇੱਧਰ ਵਾਲੀ ਸਾਈਡ, ਉਧਰ ਵਾਲੀ ਸਾਈਡ ਛੋਟੀ ਜਿਹੀ ਮਾਰਕੀਟ ਹੈ। ਹਾਂਜੀ, ਅਸੀਂ ਹੁਣ ਨਾ ਮੱਥਾ ਟੇਕਣ ਜਾ ਰਹੇ ਹਾਂ ਅੰਦਰ, ਫਿਰ ਲੰਗਰ ਛਕ ਕੇ ਤੇ ਫਿਰ ਅਸੀਂ ਚਾਲੇ ਪਾਵਾਂਗੇ, ਪੈਦਲ ਯਾਤਰਾ ਸ਼ੁਰੂ ਕਰਾਂਗੇ।
ਜੀ ਦੇ ਦਰ ਤੇ ਪ੍ਰਵਾਨ ਕਰੋ। ਪ੍ਰਵਾਨ ਹੋਇਆ ਪ੍ਰਸਾਦ ਸੰਗਤ ਵਿੱਚ ਵਰਤਾਣ ਦੀ ਆਗਿਆ ਬਖਸ਼ੋ। ਹੁਣ ਬਖਸ਼ੋ ਪਾਵਨ ਪਵਿੱਤਰ ਹੁਕਮਨਾਮਾ। ਸੰਗਤਾਂ ਨੂੰ ਕਰੋ ਨਿਹਾਲ, ਸਹੀ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੋਹਿ ਆਗਿਆ ਪਈ ਅਕਾਲ ਕੀ,
ਤਵੇ ਚਲਾਇਓ ਪੰਥ।
ਸਭ ਸਿੱਖਨ ਕੋ।
ਅੰਦਰ ਹਾਲ।
ਅਸੀਂ ਤੁਰ ਪਏ ਹੋਏ ਆ। ਬਾਈਕ ਇੱਥੇ ਨਹੀਂ ਖੜੀ ਕਰਨੀ, ਅੱਗੇ ਜਾ ਕੇ ਖੜੀ ਕਰਾਂਗੇ। ਪਤਾ ਨਹੀਂ ਤਿੰਨ ਚਾਰ ਕਿਲੋਮੀਟਰ। ਤੇ ਇਧਰ ਵਾਲੀ ਸਾਈਡ ਤੋਂ ਪੁਲ ਟੁੱਟ ਗਿਆ ਹੋਇਆ ਸੀ, ਹੁਣ ਨਵਾਂ ਬਣਿਆ। ਇਹ ਪੁਲ ਨਵਾਂ ਬਣਿਆ ਹੋਇਆ ਨਾ, ਇਹ ਵਾਲਾ। ਹਾਂਜੀ, ਅਸੀਂ ਆ ਗਏ ਹਾਂ ਪੁਲਨਾ ਵਿਲੇਜ ਤੇ ਹੁਣ ਅਸੀਂ ਇੱਥੇ ਬਾਈਕ ਖਿਲਾਰ ਦਾਂਗੇ ਤੇ ਅੱਗੇ ਟਰੈਕਿੰਗ ਸ਼ੁਰੂ ਕਰਾਂਗੇ। ਅਗਰ ਤੁਸੀਂ ਬਾਈਕ ਤੇ ਆ ਰਹੇ ਹੋ, ਬਾਈਕ ਤੇ ਇੱਥੋਂ ਤੱਕ ਆ ਸਕਦੇ ਹੋ, ਤਿੰਨ ਸਾਢੇ ਤਿੰਨ ਕਿਲੋਮੀਟਰ ਪੈ ਜਾਂਦਾ। ਤੇ ਅਗਰ ਤੁਸੀਂ ਇੱਦਾਂ ਦੀਆਂ ਗੱਡੀਆਂ ਤੇ ਨੀਚੋਂ ਆਉਣਾ ਚਾਹੁੰਦੇ ਹੋ, ਉਹਦੇ ਤੇ ਵੀ ਆ ਸਕਦੇ ਹੋ। ਐਜ਼ ਯੂਜੂਅਲ ਅਗਰ ਬਾਈਕ ਤੇ ਆ ਰਹੇ ਹੋ, ਫਿਰ ਬਾਈਕ ਤੇ ਇੱਥੋਂ ਤੱਕ। ਪੁਲਨਾ ਵਿਲੇਜ ਪਹੁੰਚ ਗਏ ਹੋਏ ਹਾਂ ਅਸੀਂ। ਪਾਰਕਿੰਗ
ਇਹ ਬਰਾਬਰ ਨਹੀਂਗਾ।
ਅਸੀਂ ਕਰ ਦਿੱਤੀ ਹੋਈ ਹੈ, ਅਸੀਂ ਕਰ ਦਿੱਤੀ ਪੈਦਲ ਯਾਤਰਾ ਸ਼ੁਰੂ ਪੁਲਨਾ ਵਿਲੇਜ ਤੋਂ।
ਦੀ ਪੈਦਲ ਯਾਤਰਾ ਸ਼ੁਰੂ ਹੋ ਗਈ।
ਪਿੱਛੇ ਰਹਿ ਗਏ ਨੇ ਮੰਮੀ ਦੀ ਹੈਂ।
ਕੋਈ ਨਹੀਂ, ਆ ਜਾਂਦੇ।
ਓ ਵਾਹਿਗੁਰੂ। ਚਲੋ।
ਸਤਿ ਸ੍ਰੀ ਅਕਾਲ ਵੀਰ ਜੀ, ਭੈਣ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਭੈਣ ਜੀ, ਮਾਤਾ ਜੀ ਮਿਲਿਆ ਗੁਰ ਸੇਵਾਦਾਰ ਗੁਰੂ ਰਾਮ ਗੁਰੂ ਸੇਵਾ।
ਚਲੋ ਚਲੋ ਚਲੋ। ਮੰਮੀ ਤੋਂ ਤੁਰਿਆ ਨਹੀਂ ਜਾਂਦਾ, ਦੇਖੋ ਹੁਣ ਕੀ ਹੁੰਦਾ ਹੈ। कैसा लग रहा है? ਵਧੀਆ। ਚਲੋ ਫਿਰ।
ਘੋੜਾ ਖੱਚਰ। ਮੰਮੀ ਨੇ ਕਿਹਾ ਚੜ ਜਾ, ਮੰਮੀ ਕਹਿੰਦੀ ਨਹੀਂ ਚੜਨਾ।
ਘੋੜਾ ਖੱਚਰ। ਮੈਂ ਨਹੀਂ ਚੜਨਾ ਹੈਗਾ, ਮੈਂ ਚੜ ਪੈਦਲ ਯਾਤਰਾ ਕਰਕੇ ਬਾਬੇ ਦੇ ਜਾਵਾਂਗੀ ਗੁਰੂ ਦੇ ਘਰੇ।
ਹਾਂ ਠੀਕ ਹੈ। ਨਹੀਂ, ਅਸੀਂ ਪੁਲ ਕੋਲ ਪਹੁੰਚਣ ਵਾਲੇ ਆ, ਥੋੜਾ ਕੁ ਦੂਰ ਹੀ ਰਹਿ ਗਿਆ। ਹੇਮਕੁੰਟ ਸਾਹਿਬ ਤੇਰਾਂ ਕਿਲੋਮੀਟਰ ਤੇ ਇੱਥੋਂ ਗੋਬਿੰਦ ਧਾਮ ਛੇ ਕਿਲੋਮੀਟਰ ਰਹਿ ਗਿਆ। ਕਾਫੀ ਅੱਗੇ ਤੱਕ ਆ ਗਏ ਆ, ਸਾਢੇ ਤਿੰਨ ਕਿਲੋਮੀਟਰ ਸ਼ਾਇਦ ਰਹਿ ਗਿਆ। ਮੰਮੀ ਦੀ ਬੱਸ ਹੋਈ ਵੀ।
ਹਾਂ ਹੋਈ ਬਸ ਤੇਰੀ ਹੋਈ ਬਸ ਖਤਮ।
ਹਾਂ
ਮੈਂ ਤੇ ਵਧੀਆ।
ਹੂੰ ਹੂੰ ਓਕੇ। ਇੱਕ ਨੀਚੇ ਨੂੰ ਰਸਤਾ ਹੈ, ਇੱਕ ਉੱਪਰ ਨੂੰ ਹੈ ਪੁਲ ਵਾਲੀ ਸਾਈਡ। ਜੇ ਤੁਸੀਂ ਨੀਚੇ ਦੀ ਕੰਫਰਟੇਬਲ ਨੀਚੇ ਦੀ ਜਾ ਸਕਦੇ ਹੋ, ਉੱਪਰ ਦੀ ਉੱਪਰ ਨੂੰ।
ਜਾਂਦਾ ਤਾਂ ਉੱਧਰ ਹੀ ਆ, ਥੋੜਾ ਜਿਹਾ ਜ਼ਿਆਦਾ ਪੈ ਜਾਂਦਾ।
ਅਸੀਂ ਜਾ ਰਹੇ ਹਾਂ ਪੁਲ ਦੇ ਨੀਚੇ ਵਾਲੀ ਸਾਈਡ ਤੋਂ। ਮੰਮੀ ਕਿੱਥੇ? ਪਿੱਛੇ। ਅੱਛਾ ਬੜੇ ਮਾੜੇ ਆ। ਬਸ ਬਸ ਬ੍ਰੇਕ ਟਾਈਮ ਹੋਣਾ। ਉਹ ਕਿੱਥੇ ਕੁ ਪਹੁੰਚ ਗਏ ਹੋਣੇ ਬਾਕੀ ਸਾਰੇ?
ਪਹੁੰਚੀ ਜਾ, ਤੁਰ ਜਾਂਗੇ ਆਪਾਂ, ਮਗਰੋਂ ਚੱਲ ਜਾਂਗੇ।
ਅਸੀਂ ਪੀਣ ਲੱਗੇ ਹਾਂ ਚਾਹ ਹੁਣ। ਉਹ ਪੁਲ ਵਾਲੀ ਸਾਈਡ ਲੱਗੀ ਨੀਚੇ।
ਇਹ ਨਿਹੰਗ ਸਿੰਘਾਂ ਦੇ ਪੁਰਾਤਨ ਬੋਲੇ ਨੇ, ਜਿਹੜੇ ਗੁਰੂ ਦੀ ਬਾਣੀ ਪੜ੍ਹਦੇ ਆ ਨਾ, ਉਹਨਾਂ ਦੇ ਬੋਲੇ ਆ। ਇਹ ਜਿੱਦਾਂ ਦੇ ਆਪਾਂ ਹੁਣ ਜੰਗੀ ਬਾਣੀਆਂ ਪੜ੍ਹਦੇ ਆ, ਜੰਗੀ ਬਾਣੀਆਂ ਦੇ ਪ੍ਰਤਾਪ ਆ, ਚੜ੍ਹਦੀ ਕਲਾ ਦੇ ਪ੍ਰਤੀਕ ਆ ਇਹ। ਇਹ ਚੀਜ਼ਾਂ ਨੇ। ਜੋਸ਼ ਆਉਂਦਾ ਨਾ, ਇਹਨਾਂ ਜੋਸ਼ ਆਉਂਦਾ ਸਾਡੇ ਵਿੱਚ, ਤੁਹਾਡੇ ਵਿੱਚ ਵੀ ਆਊਗਾ। ਹੁਣ ਤੁਸੀਂ ਸੁਣ ਕੇ ਤੁਸੀਂ ਜੋਸ਼ ਵਿੱਚ ਆਏ ਜੀ। ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰਾ ਬਰਫ਼ ਬਰਫ਼ ਦਾ ਪਾਣੀ ਖੋਰ ਖੋਰ ਕੇ ਆ ਗਈ। ਉਹ ਵੱਡੇ ਪੁਲ ਵਾਲਾ ਰਸਤਾ ਹੈ, ਇਹ ਛੋਟਾ ਪੁਲ ਹੈ ਨੀਚੋਂ ਦੀ, ਉਹ ਉੱਪਰੋਂ ਦੀ ਹੈ।
ਉਹ ਉੱਪਰ ਦੇਖੋ।
ਹਮ
ਫਿਰ ਆ ਉੱਪਰ ਪੁੱਲ ਚੜਨਾ ਆਪਾਂ, ਪੁੱਲ ਪੁੱਲ ਚੜਨਾ।
ਪਿਕਚਰ ਪਿਕਚਰ ਕਲੈਰਿਟੀ
ਉੱਪਰੋਂ ਨਹੀਂ ਰਸਤਾ ਆਉਂਦਾ ਜਿਹੜਾ ਆਪਾਂ
ਹਾਂ, ਜਿਹੜਾ ਆਪਾਂ ਆਉਣ ਲੱਗੇ ਸੀ।
ਵੇਲੋ, ਇੱਥੇ ਆਣ ਕੇ ਫੋਨ ਦੀ ਪਿਕਚਰ ਕਲੈਰਿਟੀ ਕਿੰਨੀ ਵਧੀਆ ਹੋ ਗਈ ਹੈ, ਬਹੁਤ ਵਧੀਆ।
ਹੂੰ ਨੈਟ ਚੱਲਣ ਲੱਗ ਗਿਆ।
ਰੈਸਟ ਕਰਦੇ ਹੋਇਆ ਨਾ। ਦੋ ਕਿਲੋਮੀਟਰ ਰਹਿ ਗਿਆ ਸਿਰਫ ਦੋ। ਤੇ ਮੰਮੀ ਪਿੱਛੇ ਆ, ਮੰਮੀ ਦੀ ਵੇਟ ਕਰਦੇ ਪਏ ਆ। ਅੱਗੇ ਮਧੂਮੱਖੀਆਂ ਦਾ ਛੱਤਾ ਲੱਗਿਆ ਹੋਇਆ ਕਾਫੀ ਬਲੈਕ ਬਲੈਕ ਜੇ। ਓ ਵਾਹਿਗੁਰੂ। ਨਹੀਂ ਹੈਗੇ ਨੇ ਕਾਲੇ ਰੰਗ ਦੀਆਂ ਭਾਵੇਂ।
ਆ ਉੱਤੇ ਝਾਕ ਤਵੇ ਮਗਰ।
ਅਗਰ ਤੁਸੀਂ ਵੀ ਹੇਮਕੁੰਟ ਸਾਹਿਬ ਆਉਂਦੇ ਹੋ ਤੇ ਇਸ ਰਸਤੇ ਤੁਸੀਂ ਤੁਸੀਂ ਪਾਣੀ ਭਰ ਸਕਦੇ ਹੋ। ਬਹੁਤ ਹੀ ਠੰਡਾ ਠੰਡਾ ਚਿੱਲ ਫਰੈਸ਼ ਵਾਟਰ ਮਿਲਦਾ ਇੱਥੋਂ। ਇੱਕ ਕਿਲੋਮੀਟਰ ਰਹਿ ਗਿਆ ਸਿਰਫ, ਡੇਢ ਜਾਂ ਫਿਰ ਇੱਕ।
ਜਾਣਾ ਹੀ ਬਾਬਾ ਵੇਖਣਾ ਹੈ।
ਹੈਲੀਪੈਡ ਆ ਗਿਆ ਹੋਇਆ ਹੈ, ਬਟ ਅੱਜ ਹੈਲੀਕਾਪਟਰ ਨਹੀਂ ਚੱਲ ਰਿਹਾ। ਘਾਂਗਰੀਆ ਪਹੁੰਚਣ ਵਾਲੇ ਹਾਂ ਅਸੀਂ।
ਮੰਮੀ ਮੇਰੀ ਚੜ ਗਈ ਹੈ।
ਮੰਮੀ ਚੜ ਗਈ ਹੋਈ ਏ, ਘਾਂਗਰੀਆ ਪਹੁੰਚ ਗਈ ਏ ਤੇ ਹੇਮਕੁੰਟ ਸਾਹਿਬ ਅੱਗੇ
ਯਾਤਰਾ ਕੱਲ ਨੂੰ ਕਰਾਂਗੇ ਜੀ, ਦੂਜੇ ਬਲੌਕ ਵਿੱਚ ਆਵਾਂਗੇ।
ਹੂੰ ਠੀਕ ਹੈ। ਅਸੀਂ ਘਾਂਗਰੀਆ ਹੈਲੀਪੈਡ ਤੋਂ ਹੁਣ ਜਾ ਰਹੇ ਹਾਂ ਗੋਬਿੰਦ ਧਾਮ ਵਾਲੀ ਸਾਈਡ। ਗੋਬਿੰਦ ਧਾਮ ਥੋੜਾ ਜਿਹਾ ਹੀ ਰਹਿ ਗਿਆ, ਪੰਦਰਾਂ ਵੀਹ ਮਿੰਟ ਦਾ ਰਸਤਾ ਬਸ। ਮੰਮੀ ਤੇ ਜਸ। ਮੰਮੀ, ਹੈਲੋ ਕਰੋ। ਫਾਈਨਲੀ ਘਾਂਗਰੀਆ ਵਿਲੇਜ ਵਿੱਚ ਐਂਟਰ ਹੋ ਗਏ ਆ ਤੇ ਗੁਰਦੁਆਰਾ ਗੋਬਿੰਦ ਧਾਮ ਥੋੜੀ ਕੋਈ ਦੂਰ ਰਹਿ ਗਿਆ। ਇਹ ਖੱਚਰਾਂ ਦਾ ਪਾਰਕਿੰਗ ਸਟੈਂਡ। ਫਾਈਨਲੀ ਪਹੁੰਚ ਗਏ ਆ। Hello hello hello. ਕਿੱਦਾਂ? ਨਹੀਂ, ਅੱਗੇ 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 ਸੀਗੀ ਉਹ, ਇੱਧਰ ਵਾਲੀ ਸਾਈਡ, ਰਾਈਟ ਸਾਈਡ 'ਚ। ਸੌਰੀ। ਅਸੀਂ ਖਾਣ ਲੱਗਿਆ ਹੁਣ ਛੋਲੇ ਭਟੂਰੇ। ਜਸ ਖਾਣ ਲੱਗਾ ਹੈ, ਸਾਡੇ ਆ ਰਹੇ ਨੇ।
ਇਹ ਵਾਲੇ ਦਰਖਤ ਤੇ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਥੇ ਭਾਈ ਮੋਦਨ ਸਿੰਘ ਜਦੋਂ ਹੇਮਕੁੰਟ ਸਾਹਿਬ ਉੱਪਰ ਸੇਵਾ ਕਰਕੇ ਆਉਂਦੇ ਹੁੰਦੇ ਸੀ ਤੇ ਇੱਥੇ ਰਾਤ ਆਣ ਕੇ ਜੰਗਲੀ ਜਾਨਵਰਾਂ ਤੋਂ ਸੁਰੱਖਿਅਤ ਰਹਿਣ ਲਈ ਇਸ ਦਰਖਤ ਦੇ ਵਿੱਚ ਸੌਂਦੇ ਹੁੰਦੇ ਸੀਗੇ। ਇਹ ਵਾਲਾ ਦਰਖਤ ਅੱਜ ਵੀ ਇੱਥੇ ਖੜਿਆ ਹੋਇਆ ਹੈ, ਦੇਖ ਸਕਦੇ ਹੋ ਤੁਸੀਂ।
ਮੈਂ ਆ ਗਿਆ ਪਰ ਲੰਗਰ ਛਕਣ।